ਸੁੰਨ ਸਮਾਧ, ਅੰਦਰ ਕੋਈ ਵਿਚਾਰ ਨਹੀਂ, ਸੁੰਨ, ਕੁਛ ਨਹੀਂ ਚੱਲ ਰਿਹਾ, ਬੈਠਾ ਹੈ, ਅੰਦਰ ਕੁਛ ਨਹੀਂ ਚੱਲ ਰਿਹਾ। ਪਰ ਇੱਕ ਆਪਣੇ ਆਪ ਜੋ ਇਹ ਨਹੀਂ ਚਲਾ ਰਿਹਾ, ਅਨਹਦ ਤੈ ਨਾਦ। ਇਹ ਹਾਰਮੋਨੀਅਮ ਮੈਂ ਵਜਾਵਾਂਗਾ ਤੇ ਵੱਜੇਗਾ, ਆਪਣੇ ਆਪ ਨਹੀਂ। ਤਬਲਾ ਮੈਂ ਵਜਾਵਾਂਗਾ ਤੇ ਵੱਜੇਗਾ, ਆਪਣੇ ਆਪ ਨਹੀਂ। ਸਿਤਾਰ ਮੈਂ ਵਜਾਵਾਂਗਾ ਤੇ ਵੱਜੇਗੀ, ਆਪਣੇ ਆਪ ਨਹੀਂ। ਅਨਹਦ ਨਾਦ ਜੋ ਆਪਣੇ ਆਪ ਵੱਜੇਗਾ, ਆਪਣੇ ਆਪ। ਸੁੰਨ ਸਮਾਧ ਅਨਹਦ ਤੈ ਨਾਦ, ਅਨਹਦ ਨਾਦ। ਬੜਾ ਜ਼ਿਕਰ ਹੈ ਗੁਰਬਾਣੀ ਵਿੱਚ, ਖੁਲਾਸਾ ਕਰਾਂਗਾ ਆਪ ਜੀ ਦੇ ਸਾਹਮਣੇ ਕਿਸੇ ਵੇਲੇ। ਸੁੰਨ ਸਮਾਧ ਅਨਹਦ ਤੈ ਨਾਦ, ਕਿ ਉਸ ਅਨਹਦ ਨਾਦ ਦੇ ਬਾਰੇ ਕੁਝ ਕਹੋ। ਸਾਹਿਬ ਕਹਿੰਦੇ, ਕਹਿਨ ਨਾ ਜਾਈ ਅਚਰਜ ਬਿਸਮਾਦ, ਮੈਂ ਕਹਿ ਨਹੀਂ ਸਕਦਾ, ਬੜੀ ਅਚਰਜਮਈ ਅਵਸਥਾ, ਬੜੀ ਬਿਸਮਾਦਮਈ ਅਵਸਥਾ। ਸੁਨ ਮੰਡਲ ਇੱਕ ਜੋਗੀ ਬੈਸੇ, ਉਸ ਸੁਨ ਮੰਡਲ ਦੇ ਵਿੱਚ ਇੱਕ ਪਰਮ ਜੋਗੀ, ਪ੍ਰਕਿਰਤੀ ਨਾਲ, ਸੰਸਾਰ ਨਾਲ, ਜ਼ਰਰੇ ਜ਼ਰਰੇ ਨਾਲ ਜੋ ਜੁੜਿਆ ਹੈ, ਬੈਠਾ। ਸੁਨ ਮੰਡਲ ਇੱਕ ਜੋਗੀ ਬੈਸੇ, ਨਾਰ ਨਾ ਪੁਰਖ ਕਹੋ ਕੋ ਕੈਸੇ। ਉਹ ਜਿਹੜਾ ਜੋਗੀ ਬੈਠਾ ਹੈ, ਉਹ ਕੌਣ ਹੈ? ਨਾਰੀ ਹੈ, ਪੁਰਸ਼ ਹੈ? ਸਾਹਿਬ ਕਹਿੰਦੇ ਨਹੀਂ, ਨਾ ਉਹ ਪੁਰਸ਼ ਹੈ, ਨਾ ਉਹ ਨਾਰੀ, ਨਾ ਉਹ ਮਦੀਨ ਹੈ, ਨਾ ਉਹ ਨਰ ਹੈ। ਤ੍ਰਿਭੁਵਨ ਜੋਤ ਰਹੇ ਲਿਵ, ਉਹਦੀ ਜੋਤ ਤ੍ਰਿਭੁਵਨ ਦੇ ਵਿੱਚ ਹੈ। ਕਿਉਂਕਿ ਐਸਾ ਮੰਨ ਲਿਆ ਗਿਆ ਇਹ ਭਗਵਾਨ ਹੈ, ਇਹ ਭਗਵਾਨ ਦੀ ਇਸਤਰੀ ਹੈ, ਇਹ ਨਾਰਾਇਣ ਹੈ, ਇਹ ਲਕਸ਼ਮੀ, ਇਹ ਪਰਮਾਤਮਾ ਹੈ, ਇਹ ਪਰਮਾਤਮਾ ਦੀ ਵਹੁਟੀ ਹੈ। ਐਸਾ ਪੁਰਾਣ ਗਾਥਾਵਾਂ ਦੇ ਵਿੱਚ ਜ਼ਿਕਰ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਖਿਆਲ ਨੂੰ ਨਹੀਂ ਮੰਨਿਆ। ਕਿਸ ਤੂੰ ਪੁਰਖ ਜੋਰੂ ਕੌਣ ਕਹੀਏ, ਸਰਬ ਨਿਰੰਤਰ ਰਵ ਰਿਆ। ਆਸਾ ਰਾਗ ਦੀ ਬਾਣੀ ਹੈ। ਪਾਤਸ਼ਾਹ ਕਹਿੰਦੇ ਨੇ, ਤੂੰ ਕਿਸ ਦਾ ਪਤੀ ਹੈ ਤੇ ਤੇਰੀ ਕੌਣ ਜੋਰੂ ਹੈ? ਕਿਸ ਤੂੰ ਪੁਰਖ ਜੋਰੂ ਕੌਣ ਕਹੀਏ, ਸਰਬ ਨਿਰੰਤਰ ਰਵ ਰਿਆ। ਤੂੰ ਕਿਸ ਦਾ ਪਤੀ ਹੈ, ਤੇਰੀ ਕੌਣ ਜੋਰੂ ਹੈ? ਸਾਹਿਬ ਕਹਿੰਦੇ, ਤੇਰੀ ਕੋਈ ਜੋਰੂ ਨਹੀਂ, ਤੂੰ ਕਿਸੇ ਦਾ ਪਤੀ ਨਹੀਂ। ਹਾਂ, ਤੂੰ ਇਸਤਰੀ ਪੁਰਸ਼ ਸਾਰਿਆਂ ਦੇ ਅੰਦਰ ਰਮਿਆ, ਵਿਆਪਕ ਹੈ, ਪਰ ਤੂੰ ਇਸਤਰੀ ਨਹੀਂ ਹੈ, ਤੂੰ ਪੁਰਸ਼ ਨਹੀਂ ਹੈ। ਨਾਰ ਨਾ ਪੁਰਖ ਕਹੋ ਕੋ ਕੈਸੇ, ਤੂੰ ਨਾਰੀ ਨਹੀਂ ਹੈ। ਪਰ ਕਿਧਰੇ ਪੁਰਸ਼ ਨੂੰ ਇਹ ਭੁਲੇਖਾ ਨਾ ਪੈ ਜਾਏ ਪੁਰਸ਼ ਹੈ, ਨਹੀਂ, ਤੂੰ ਪੁਰਸ਼ ਵੀ ਨਹੀਂ। ਇੱਕ ਜੋਤ ਹੈ, ਇੱਕ ਜਲਦਾ ਹੋਇਆ ਨੂਰ ਹੈ, ਇੱਕ ਪ੍ਰਕਾਸ਼ ਹੈ, ਇੱਕ ਆਨੰਦ ਹੈ। ਉਸ ਦੀ ਵਿਆਖਿਆ ਗੁਰੂ ਨਾਨਕ ਨੇ ਇੰਜ ਕੀਤੀ ਹੈ, ਸਤ ਸੁਹਾਣ ਸਦਾ ਮਨ ਚਾਉ। ਉਹ ਕੌਣ ਹੈ? ਸਤ ਸਰੂਪ ਹੈ। ਉਹ ਕੌਣ ਹੈ? ਅਤੀ ਸੁੰਦਰ ਹੈ। ਉਹ ਕੌਣ ਹੈ? ਅਤੀ ਆਨੰਦ ਹੈ, ਅਤੀ ਆਨੰਦ ਸਰੂਪ। ਸਤ ਸੁਹਾਣ ਸਦਾ ਮਨ ਚਾਉ। ਸਾਡੇ ਦੇਸ਼ ਦੇ ਉਪਨਿਸ਼ਦਾਂ ਨੇ ਇਸ ਨੂੰ ਇਸ ਤਰੀਕੇ ਨਾਲ ਕਿਹਾ ਹੈ ਕਿ ਸਤਿਅਮ ਸ਼ਿਵਮ ਸੁੰਦਰਮ, ਇਹ ਉਪਨਿਸ਼ਦਾਂ ਦੇ ਵਾਕ ਨੇ ਜਿਹਨੂੰ ਮੈਂ ਸਮਝਦਾ ਗਲਤ ਥਾਵਾਂ ਦੇ ਉੱਤੇ ਲੋਕ ਇਸਤੇਮਾਲ ਕਰ ਲੈਂਦੇ। ਸਤਿਅਮ ਸ਼ਿਵਮ ਸੁੰਦਰਮ, ਤੂੰ ਸਤ ਸਰੂਪ ਹੈ। ਸ਼ਿਵ ਕਹਿੰਦੇ ਨੇ ਪ੍ਰਕਾਸ਼ਮਾਨ, ਸੁੰਦਰਮ ਅਤੀ ਸੁੰਦਰ, ਤੂੰ ਅਤੀ ਸੁੰਦਰ ਹੈ, ਅਤੀ ਪ੍ਰਕਾਸ਼ਮਾਨ ਹੈ ਔਰ ਤੂੰ ਸਤ ਸਰੂਪ ਹੈ। ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸਤ ਸੁਹਾਣ ਸਦਾ ਮਨ ਚਾਉ। ਤੂੰ ਸਤ ਸਰੂਪ ਹੈ, ਤੂੰ ਅਤੀ ਸੁੰਦਰ ਹੈ ਔਰ ਤੂੰ ਆਨੰਦ ਸਰੂਪ ਹੈ। ਸਦਾ ਮਨ ਚਾਉ, ਖੇੜਾ ਹੈ, ਪ੍ਰਸੰਨ ਹੈ, ਸੁਹਾਣ ਸੁੰਦਰ ਹੈ, ਤੂੰ ਸਤ ਹੈ। ਸਤ ਸੁਹਾਣ ਸਦਾ ਮਨ ਚਾਉ ਕਦੋਂ ਪ੍ਰਗਟ ਹੁੰਦਾ ਹੈ? ਜਦੋਂ ਵਿਚਾਰ ਸੁੰਨ ਹੁੰਦੇ ਨੇ। ਜਪਜੀ ਸਾਹਿਬ ਪੜ੍ਹ ਰਿਹਾ ਮਨੁੱਖ, ਵਿਚਾਰ ਹਜ਼ਾਰਾਂ ਦੇ ਆ ਰਹੇ, ਹੁਣ ਗਿਣ ਤੋ ਅੰਦਰ ਇਤਨੀ ਵਿਚਾਰਾਂ ਦੀ ਭੀੜ ਲੱਗ ਜਾਂਦੀ ਹੈ, ਪਰਮ ਜੋਤੀ ਪ੍ਰਗਟ ਨਹੀਂ ਹੁੰਦੀ। ਮਨੁੱਖ ਕੀਰਤਨ ਸੁਣ ਰਿਹਾ ਹੈ, ਸਿਰਫ ਕੀਰਤਨ ਨਹੀਂ ਸੁਣ ਰਿਹਾ, ਅੰਦਰੋਂ ਕੁਝ ਹੋਰ ਵੀ ਸੁਣ ਰਿਹਾ। ਬੰਦਾ ਬਾਣੀ ਪੜ੍ਹ ਰਿਹਾ ਹੈ, ਨਿਰੀ ਬਾਣੀ ਨਹੀਂ ਪੜ੍ਹ ਰਿਹਾ, ਕੁਝ ਹੋਰ ਵੀ ਪੜ੍ਹਦਾ ਜਾ ਰਿਹਾ। ਸੁੰਨ ਨਹੀਂ ਹੁੰਦਾ, ਸੁੰਨ ਮੰਡਲ ਨਹੀਂ ਹੁੰਦਾ। ਤੇ ਸੁੰਨ ਮੰਡਲ ਦੇ ਚ ਉਸ ਜੋਗੀ ਦਾ ਵਾਸ ਹੈ। ਸੁੰਨ ਸਮਾਦ ਅਨਹਦ ਤੈ ਨਾਦ, ਕਹਿਨ ਨਾ ਜਾਈ ਅਚਰਜ ਬਿਸਮਾਦ। ਐਸਾ ਜਿਹੜਾ ਪਰਮ ਪਦ ਦੇ ਉੱਤੇ ਪਹੁੰਚਿਆ ਹੋਇਆ ਮਨੁੱਖ ਹੈ, ਭੀੜ ਦੇ ਵਿੱਚ ਵੀ ਬੈਠੇਗਾ ਤੇ ਇਕਾਂਤ ਦੇ ਵਿੱਚ ਬੈਠੇ। ਰਹੇ ਇਕਾਂਤ ਏਕੋ ਮਨ ਵਸਿਆ, ਆਸਾ ਮਾਇ ਨਿਰਾਸੋ, ਅਗਮ ਅਗੋਚਰ ਦੇਖ ਦਿਖਾਏ, ਨਾਨਕ ਤਾ ਕਾ ਦਾਸੋ। ਪਰ ਜਿਹੜਾ ਪਰਮ ਪਦ ਤੱਕ ਨਹੀਂ ਪਹੁੰਚਿਆ, ਇਕਾਂਤ ਦੇ ਵਿੱਚ ਵੀ ਬੈਠਾ ਹੈ, ਕਿਧਰੇ ਗੁਫਾ ਦੇ ਵਿੱਚ ਵੀ ਬੈਠਾ ਹੈ, ਖਿਮਾ ਕਰਨੀ ਵਿਚਾਰਾਂ ਦੀ ਭੀੜ ਦੇ ਵਿੱਚ ਬੈਠਾ, ਫੁਰਨਿਆਂ ਦੇ ਭੀੜ ਦੇ ਵਿੱਚ ਬੈਠਾ। ਉਹ ਫੁਰਨੇ ਉਸ ਪਰਮ ਜੋਤੀ ਨੂੰ ਪ੍ਰਗਟ ਨਹੀਂ ਹੋਣ ਦੇਣਗੇ। ਉਹ ਫੁਰਨੇ ਸਤਿਅਮ ਸ਼ਿਵਮ ਸੁੰਦਰਮ ਨੂੰ ਪ੍ਰਗਟ ਨਹੀਂ ਹੋਣ ਦੇਣਗੇ। ਉਹ ਤਰ੍ਹਾਂ ਤਰ੍ਹਾਂ ਦੇ ਜਿਹੜੇ ਵਿਚਾਰ ਨੇ, ਉਹ ਸਤ ਸੁਹਾਣ ਸਦਾ ਮਨ ਚਾਉ ਨੂੰ ਪ੍ਰਗਟ ਨਹੀਂ ਹੋਣ ਦੇਣਗੇ। ਔਰ ਇਹ ਫੁਰਨੇ ਕੀ ਨੇ? ਕੁਛ ਕੀਤਾ ਹੈ, ਕੁਛ ਮੰਗ ਹੈ। ਇਹ ਫੁਰਨੇ ਕੀ ਨੇ? ਕੁਛ ਵੀ ਨਹੀਂ ਕੀਤਾ, ਮੰਗ ਬੜੀ ਪਰਬਲ ਹੈ, ਐ ਵੀ, ਐ ਵੀ, ਐ ਵੀ। ਤੋ ਤਮੋ ਗੁਣੀ ਮਨੁੱਖ ਨੇ ਕਦੀ ਨਾਮ ਦਾ ਰਸ ਨਹੀਂ ਮਾਣਿਆ, ਰਜੋ ਗੁਣੀ ਮਨੁੱਖ ਨੇ ਕਦੀ ਨਾਮ ਦਾ ਰਸ ਨਹੀਂ ਮਾਣਿਆ, ਔਰ ਗੁਸਤਾਖੀ ਮਾਫ ਸਤੋ ਗੁਣੀ ਮਨੁੱਖ ਨੇ ਵੀ ਕਦੀ ਨਾਮ ਦਾ ਰਸ ਨਹੀਂ ਮਾਣਿਆ। ਪਰ ਸਤੋ ਗੁਣੀ ਮਨੁੱਖ ਸੰਸਾਰ ਦੀ ਸ਼ਿਖਰਤਾ ਵਿੱਚ, ਸੰਸਾਰ ਤੇ ਉਸਨੇ ਪਾਰ ਕਰ ਲਿਆ, ਪਰ ਅਜੇ ਨਿਰੰਕਾਰ ਤੱਕ ਨਹੀਂ ਪਹੁੰਚਿਆ। ਇੰਨੀ ਗੱਲ, ਕਿਨਾਰੇ ਤੱਕ ਪਹੁੰਚ ਗਏ, ਦਰਿਆ ਪਾਰ ਕਰ ਲਿਆ, ਕਿਨਾਰੇ ਤੱਕ ਪਹੁੰਚ ਲਿਆ, ਪਰ ਦਰਿਆ ਤੋਂ ਪਾਰ ਜਿਹੜੀ ਦੁਨੀਆ ਹੈ, ਅਜੇ ਉੱਥੇ ਉਸਨੇ ਕਦਮ ਨਹੀਂ ਰੱਖਿਆ। ਦਰਿਆ ਪਾਰ ਕਰ ਲਿਆ, ਲਹਿਰਾਂ ਤੋਂ ਲੰਘ ਗਿਆ, ਘੁੰਮਣ ਘੇਰੀਆਂ ਤੋਂ ਲੰਘ ਗਿਆ, ਪਾਰਲੇ ਕੰਢੇ ਤੇ ਪਹੁੰਚਿਆ, ਪਰ ਪਾਰ ਜੋ ਕੁਝ ਹੈ ਉਹ ਅਜੇ ਇਸ ਦੀ ਝੋਲੀ 'ਚ ਨਹੀਂ, ਉਹ ਅਜੇ ਇਸ ਨੂੰ ਕੋਈ ਪਤਾ ਨਹੀਂ। ਲੇਕਿਨ ਫਿਰ ਵੀ ਬੜਾ ਖੁਸ਼ਕਿਸਮਤ ਹੈ ਸਤੋ ਗੁਣੀ ਮਨੁੱਖ, ਸੰਸਾਰ ਦੀ ਸਭ ਤੋਂ ਉੱਚੀ ਸ਼ਿਖਰਤਾ ਹੈ ਤੇ ਪਰਮ ਪਦ ਤੁਰਿਆ ਪਦ ਸਮੁੱਚੀ ਮਨੁੱਖੀ ਜ਼ਿੰਦਗੀ ਦੇ ਚੋਂ, ਪ੍ਰਾਕਿਰਤਿਕ ਮੰਡਲ ਦੇ ਚੋਂ, ਅਧਿਆਤਮਿਕ ਦੁਨੀਆ ਦੇ ਚੋਂ ਸਭ ਤੋਂ ਉੱਚੀ ਅਵਸਥਾ ਹੈ ਤੇ ਪਰਮ ਪਦ ਤੇ ਪਹੁੰਚ ਗਿਆ। ਐਸੇ ਪੁਰਸ਼ਾਂ ਨੂੰ ਸਾਡੀ ਗੁਰਮਤਿ ਦੀ ਭਾਸ਼ਾ ਦੇ ਵਿੱਚ ਬ੍ਰਹਮ ਗਿਆਨੀ ਕਿਹਾ ਗਿਆ। ਬ੍ਰਹਮ ਗਿਆਨੀ, ਪੂਰਨ ਪੁਰਖ, ਪਰਮ ਪਦ ਤੱਕ ਪਹੁੰਚੇ ਹੋਏ ਮਨੁੱਖ। ਕਹਿੰਦੇ ਨੇ ਕਦੇ ਕਦਾਈ ਕੋਈ ਲੱਖਾਂ ਦੇ ਚੋਂ ਇੱਕ ਅੱਧ ਮਨੁੱਖ ਦੀ ਝੋਲੀ ਦੇ ਵਿੱਚ ਇਹ ਪਰਮ ਪਦ ਹੁੰਦਾ, ਕੋਈ ਹਜ਼ਾਰਾਂ ਦੇ ਚੋਂ ਇੱਕ ਅੱਧ ਐਸਾ ਕਹਿੰਦੇ ਨੇ ਸਤੋਗੁਣੀ ਹੁੰਦਾ, ਕੋਈ ਹਜ਼ਾਰਾਂ ਦੇ ਚੋਂ।
ਬਾਕੀ ਸਭ ਤੋਂ ਜ਼ਿਆਦਾ ਜਿਹੜੀ ਤਾਦਾਦ ਹੈ ਦੁਨੀਆ ਦੇ ਵਿੱਚ, ਉਹ ਤਮੋ ਗੁਣੀਆਂ ਦੀ ਤੇ ਰਜੋ ਗੁਣੀ। ਅਜੋਕਾ ਦੌਰ, ਗੁਸਤਾਖੀ ਮਾਫ, ਤਮੋ ਗੁਣੀਆਂ ਦਾ, ਰਜੋ ਗੁਣੀ ਦੀ ਹੈ। ਨਾ ਸਤੋ ਗੁਣੀਆਂ ਦੇ ਦਰਸ਼ਨ, ਨਾ ਪਰਮ ਪਦ ਦੇ ਦਰਸ਼ਨ, ਨਾ ਬ੍ਰਹਮ ਗਿਆਨੀਆਂ ਦੇ ਦਰਸ਼ਨ। ਅੱਜ ਤੋਂ 30-40 ਸਾਲ ਤੁਸੀਂ ਪਿੱਛੇ ਜਾਓ, ਬੜੇ ਬ੍ਰਹਮ ਗਿਆਨੀ ਹੋਏ ਸਨ। ਪਤਾ ਨਹੀਂ ਇਸ 40 ਸਾਲਾਂ ਵਿੱਚ ਕੀ ਹੋ ਗਿਆ। ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਸਨ, ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲੇ ਹੈਗੇ ਸਨ, ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਹੈਗੇ ਸਨ, ਬਾਬਾ ਨਿਧਾਨ ਸਿੰਘ ਹਜ਼ੂਰ ਸਾਹਿਬ ਵਾਲੇ ਹੈ ਸਨ। ਇਸ ਤਰ੍ਹਾਂ ਦੇ 5-10 ਕਰੀਬਨ ਕਰੀਬਨ ਮਹਾਂਪੁਰਖ ਹੋਰ ਨੇ ਜਿਨ੍ਹਾਂ ਨੂੰ ਵੇਖ ਕੇ ਅਸੀਂ ਕਹਿ ਸਕਦੇ ਸੀ ਇਹ ਬ੍ਰਹਮ ਗਿਆਨੀ, ਜਿਨ੍ਹਾਂ ਦੇ ਕੋਲ ਬੈਠਿਆਂ ਜ਼ਬਾਨ ਆਪਣੇ ਆਪ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਜਪਦੀ ਸੀ, ਜਿਨ੍ਹਾਂ ਦੇ ਕੋਲ ਬੈਠਿਆਂ ਸੁਰਤ ਆਪਣੇ ਆਪ ਗੁਰੂ ਨਾਨਕ ਦੇ ਕਦਮਾਂ ਵਿੱਚ ਜਾਂਦੀ ਸੀ। ਪਰ ਹੁਣ ਨਹੀਂ, ਕੀ ਹੋ ਗਿਆ? ਦਰਅਸਲ ਤਮੋ ਗੁਣੀਆਂ ਦਾ ਜ਼ੋਰ, ਰਜੋ ਗੁਣੀਆਂ ਦਾ ਜ਼ੋਰ ਵੱਧ ਗਿਆ, ਸਤੋ ਗੁਣੀਆਂ ਦੇ ਦਰਸ਼ਨ ਕੋਈ ਨਹੀਂ ਤੇ ਬ੍ਰਹਮ ਗਿਆਨੀ ਦੀ ਤੇ ਕਲਪਨਾ ਹੀ ਕਰਨੀ ਔਖੀ ਹੋ ਗਈ। ਔਰ ਇਸ ਚੱਕਰ ਵਿੱਚ ਕਦੀ ਨਾ ਪੈਣਾ, ਇਹ ਸੰਤ ਹੈ, ਇਹ ਮਹੰਤ ਹੈ, ਬ੍ਰਹਮ ਗਿਆਨੀ ਹੋਵੇਗਾ। ਨਹੀਂ, ਤਮੋ ਗੁਣੀ ਹੋਵੇਗਾ, ਸਤੋ ਗੁਣੀ ਹੋਵੇਗਾ, ਜਾਂ ਖਿਮਾ ਕਰਨੀ ਰਜੋ ਗੁਣੀ ਹੋਵੇਗਾ। ਪਰਮ ਪਦ ਬੜੀ ਉੱਚੀ ਗੱਲ, ਬੜੀ ਮਹਾਨ ਗੱਲ ਹੈ। ਔਰ ਨਿਰਾਸ਼ਾ ਆਪਣੇ ਮਨ ਦੇ ਚ ਨਾ ਲਿਆਣੀ, ਪਰ ਚੂੰਕਿ ਹੁਣ ਪਰਮ ਪਦ ਹੈ ਤੇ ਹੈ ਹੀ ਕਿਸੇ ਕਿਸੇ ਕੋਲ, ਤਾਂ ਛੱਡੋ ਨਹੀਂ, ਚਲੋ। ਜ਼ਿੰਦਗੀ ਦਾ ਮਕਸਦ ਇਹ ਹੈ, ਜੇ ਤੁਸੀਂ ਨਾ ਚੱਲੇ ਤੇ ਇਸ ਪਰਮ ਪਦ ਦੀ ਪ੍ਰਾਪਤੀ ਵਾਸਤੇ ਫਿਰ ਜਨਮ ਚੱਲੇਗਾ, ਫਿਰ ਮਰਨ ਚੱਲੇਗਾ, ਫਿਰ ਜਨਮ ਚੱਲੇਗਾ, ਫਿਰ ਮਰਨ ਚੱਲੇਗਾ। ਬਹੁਤ ਲੰਬੀ ਯਾਤਰਾ ਹੋਵੇਗੀ, ਬੜੀ ਲੰਬੀ ਯਾਤਰਾ, ਔਰ ਉਤਨੇ ਚਿਰ ਤੱਕ ਚੱਲਣਾ ਹੀ ਪਏਗਾ ਜਿਤਨੇ ਚਿਰ ਤੱਕ ਪਰਮ ਪਦ ਨਹੀਂ ਮਿਲੇ, ਉਤਨੇ ਚਿਰ ਤੱਕ ਇਹ ਯਾਤਰਾ ਬਣੀ ਰਹੇ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਭਇਆ ਦੇਸ ਲੰਮੇ। ਮੁਖਤਸਰ ਇੱਕ ਅਰਜ਼ ਕਰਕੇ ਮੈਂ ਸਮਾਪਤੀ ਕਰਾਂ। ਇਸਲਾਮ ਤੇ ਈਸਾਈਅਤ ਇਸ ਗੱਲ ਦੇ ਉੱਤੇ ਹੈਰਾਨ ਨੇ ਕਿ ਭਾਰਤੀ ਜਿਹੜੇ ਧਰਮ ਨੇ, ਹਿੰਦੁਸਤਾਨੀ ਧਰਮ, ਉਹ ਬੰਦਗੀ ਦਾ ਫਲ ਮੰਨਦੇ ਨੇ ਕਿ ਬੰਦਾ ਜਨਮ ਮਰਨ ਤੋਂ ਰਹਿਤ ਹੋ ਜਾਂਦਾ, ਇੰਨਾ ਹੀ ਫਲ ਮੰਨਦੇ ਨੇ, ਬਸ ਇਹ ਵੀ ਬੰਦਗੀ ਕਿਉਂ ਕਰਨੀ ਹੈ, ਵੀ ਜਨਮ ਮਰਨ ਤੋਂ ਰਹਿਤ, ਇਹ ਫਲ ਹੈ। ਇਸਲਾਮ ਹੈਰਾਨ ਹੈ, ਈਸਾਈਅਤ ਵੀ ਹੈਰਾਨ ਕਿ ਇਹ ਵੀ ਕੋਈ ਫਲ ਹੈ, ਕਿਉਂਕਿ ਪੁਨਰ ਜਨਮ ਨੂੰ ਮੰਨਦੇ ਨਹੀਂ, ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦੇ। ਸਭ ਤੋਂ ਜ਼ਿਆਦਾ ਤਾਦਾਦ ਇਹਨਾਂ ਦੋ ਧਰਮਾਂ ਦੀ ਹੈ, ਈਸਾਈਅਤ, ਇਸਲਾਮ। ਪਰ ਗਜ਼ਬ ਦੀ ਗੱਲ ਇਹ ਹੈ ਕਿ ਜ਼ਿੰਦਗੀ ਦਾ ਜਿਹੜਾ ਇੱਕ ਅਟਲ ਸਿਧਾਂਤ ਹੈ, ਉਸ ਤੋਂ ਇਹ ਇਨਕਾਰੀ ਨੇ। ਪੁਨਰ ਜਨਮ ਨਹੀਂ ਹੈ, ਬਾਰ-ਬਾਰ ਦਾ ਕੋਈ ਜਨਮ ਨਹੀਂ, ਹਰ ਮਨੁੱਖ ਜੋ ਆਇਆ ਨਵਾਂ ਆਇਆ, ਦੁਬਾਰਾ ਕੋਈ ਜਨਮ ਨਹੀਂ, ਬਾਰ-ਬਾਰ ਜਨਮ ਨਹੀਂ ਲੈਣਾ ਉਹਨਾਂ ਨੇ। ਪਰ ਹਿੰਦੁਸਤਾਨ ਦੇ ਵਿੱਚ ਜਿਤਨੇ ਧਰਮ ਨੇ, ਬੋਧੀ, ਜੈਨੀ, ਸਨਾਤਨੀ, ਸਿੱਖ ਧਰਮ, ਇਸ ਤੋਂ ਇਲਾਵਾ ਹੋਰ ਛੋਟੇ-ਛੋਟੇ ਜੋ ਅਵਤਾਰਾਂ ਦੇ ਚਲਾਏ ਗਏ ਧਰਮ ਨੇ, ਉਹ ਸਾਰੇ ਬਾਰ-ਬਾਰ ਦੇ ਜਨਮ ਨੂੰ ਮੰਨਦੇ।
ਪੁਨਰ ਜਨਮ ਨੂੰ ਮੰਨਦੇ। ਸਮੁੱਚਾ ਜੈਨ ਧਰਮ, ਸਮੁੱਚਾ ਬੋਧ, ਸਮੁੱਚਾ ਸਨਾਤਨ ਮਤ ਜੋ ਵੈਦਿਕ ਧਰਮ ਦੇ ਉੱਤੇ ਖੜਾ ਹੈ, ਤੇ ਸਿੱਖ ਧਰਮ ਇਹ ਪੁਨਰ ਜਨਮ ਨੂੰ ਮੰਨਦੇ, ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਜਿੰਨੇ ਧਰਮ ਹਿੰਦੁਸਤਾਨ ਵਿੱਚ ਪੈਦਾ ਹੋਏ ਨੇ, ਇਹ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ, ਪਰ ਜਿੰਨੇ ਧਰਮ ਹਿੰਦੁਸਤਾਨ ਤੋਂ ਬਾਹਰ ਪੈਦਾ ਹੋਏ ਨੇ, ਕੋਈ ਵੀ ਨਹੀਂ ਮੰਨਦਾ। ਨਾ ਇਸਲਾਮ ਮੰਨਦਾ, ਨਾ ਯਹੂਦੀ ਮੰਨਦੇ, ਨਾ ਹੀ ਈਸਾਈ ਮੰਨਦੇ ਕਿ ਬਾਰ ਬਾਰ ਵੀ ਕੋਈ ਜਨਮ ਹੁੰਦਾ। ਔਰ ਹੈਰਾਨਗੀ ਹੈ ਕਿ ਇਹ ਵੀ ਕੋਈ ਫਲ ਹੈ, ਇੱਕ ਬੰਦਾ ਬੰਦਗੀ ਕਰੇ, ਭਜਨ ਕਰੇ ਤੇ ਉਹ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ। ਦਰਅਸਲ ਹਿੰਦੁਸਤਾਨ ਦੇ ਰਿਸ਼ੀ ਮੁਨੀ ਨੇ, ਗੁਰੂ ਪੀਰ ਪੈਗੰਬਰਾਂ ਨੇ ਸਭ ਤੋਂ ਵੱਡਾ ਦੁੱਖ ਇਹ ਦੱਸਿਆ, ਸਭ ਤੋਂ ਵੱਡਾ ਦੁੱਖ। ਇਹਦੇ ਉੱਤੇ ਇੱਕ ਦਲੀਲ ਦਿਆਂ ਕਿ ਇੱਕ ਬੱਚੇ ਨੇ ਮਿਹਨਤ ਕਰਕੇ ਪਹਿਲੀ ਕਲਾਸ ਦਾ ਇਮਤਿਹਾਨ ਦਿੱਤਾ, ਦੂਜੀ 'ਚ ਚਲਾ ਗਿਆ, ਫਿਰ ਇਮਤਿਹਾਨ ਦਿੱਤਾ ਦੂਜੇ ਸਾਲ ਤੀਜੀ 'ਚ ਚਲਾ ਗਿਆ, ਚੌਥੀ 'ਚ ਚਲਾ ਗਿਆ, ਪੰਜਵੀਂ 'ਚ। ਇਸ ਤਰੀਕੇ ਨਾਲ 9-10 ਸਾਲ ਦੀ ਮਿਹਨਤ ਤੋਂ ਬਾਅਦ ਵਿਚਾਰਾ 10ਵੀਂ ਪਹੁੰਚਿਆ। ਤੇ ਅੱਜ ਜਿਉਂ 10ਵੀਂ ਦੇ ਵਿੱਚ ਬੈਠਿਆ ਤੇ ਇਹਨੂੰ ਹੁਕਮ ਕਰ ਦਿੱਤਾ ਗਿਆ, ਜਾ ਤੂੰ ਪਹਿਲੀ ਦੇ ਵਿੱਚ ਬੈਠ। ਇਹ ਕਿਤਨਾ ਵੱਡਾ ਦੁੱਖ ਹੋ ਗਿਆ। ਵਿਚਾਰਾ 10 ਸਾਲ ਮਿਹਨਤ ਕਰਕੇ ਅੱਜ ਪਹੁੰਚਿਆ ਇਸ ਕਲਾਸ ਤੱਕ, ਤੇ ਅੱਜ ਸਕੂਲ ਦੇ ਮੁੰਤਜ਼ਿਮਾਂ ਨੇ ਹੁਕਮ ਕਰ ਦਿੱਤਾ, ਜਾ ਪਹਿਲੀ ਦੇ ਵਿੱਚ ਬੈਠ। ਕਿਤਨਾ ਵੱਡਾ ਦੁੱਖ ਹੈ, ਉਸ ਵਾਸਤੇ ਕਿਤਨੀ ਵੱਡੀ ਇਹ ਪੀੜਾ ਹੋਵੇਗੀ। ਹੁਣ ਜੰਮਿਆ ਮਨੁੱਖ ਮਾਸੂਮ ਬੱਚਾ ਹੈ, ਮਾਂ ਦੀ ਗੋਦ ਵਿੱਚ ਹੈ, ਪੰਗੂੜੇ ਵਿੱਚ ਪਿਆ ਹੈ, ਦੁੱਧ ਪੀ ਰਿਹਾ ਹੈ, ਅਚੇਤ ਹੈ, ਸਹਿਜੇ ਸਹਿਜੇ ਵੱਡਾ ਹੋਇਆ, ਫਿਰ ਖਿਡੌਣਿਆਂ ਨਾਲ ਖੇਡਦਾ ਪਿਆ, ਹੋਰ ਵੱਡਾ ਹੋਇਆ, ਸਕੂਲ ਜਾਣ ਲੱਗ ਪਿਆ, ਹੋਰ ਵੱਡਾ ਹੋਇਆ, ਵਿਆਹਿਆ ਗਿਆ, ਫਿਰ ਇਸ ਦੇ ਬਾਲ ਬੱਚੇ ਹੋਏ ਨੇ, ਇਹ ਕੰਮ ਧੰਦਿਆਂ ਵਿੱਚ ਪ੍ਰਵਿਰਤ ਹੋਇਆ, ਫਿਰ ਸਹਿਜੇ ਸਹਿਜੇ ਬੁੱਢਾ ਹੋਇਆ, ਅੱਜ ਮਰਨ ਲੱਗਿਆ ਤੇ ਮਰਨ ਲੱਗਿਆ ਇਹਨੂੰ ਕਹਿ ਦਿੱਤਾ ਜਾਏ, ਹੁਣ ਤੂੰ ਫਿਰ ਬੱਚਾ ਬਣਨਾ, ਤੂੰ ਫਿਰ ਦੁੱਧ ਚੋਣਾ, ਤੂੰ ਫਿਰ ਮਾਂ ਦੀ ਗੋਦ ਵਿੱਚ ਖੇਡੇਂਗਾ, ਤੂੰ ਫਿਰ ਪੰਗੂੜੇ ਦੇ ਝੂਲਦਾ ਰਹੇਂਗਾ, ਫਿਰ ਤੂੰ ਫਿਰ ਖਿਡੌਣਿਆਂ ਦੀ ਖੇਡ ਖੇਡੇਂਗਾ, ਫਿਰ ਤੂੰ ਸਹਿਜੇ ਸਹਿਜੇ ਵੱਡਾ ਹੋਵੇਂਗਾ, ਤੂੰ ਫਿਰ ਸਕੂਲੇ ਪੜ੍ਹਨੇ ਜਾਵੇਂਗਾ, ਤੇਰਾ ਫਿਰ ਵਿਆਹ ਹੋਵੇਗਾ, ਤੇਰੇ ਫਿਰ ਬੱਚੇ ਹੋਣਗੇ, ਤੂੰ ਫਿਰ ਉਹਨਾਂ ਦੀ ਪਾਲਣਾ ਪੋਸ਼ਣਾ ਕਰੇਂਗਾ, ਫਿਰ ਤੂੰ ਸਹਿਜੇ ਸਹਿਜੇ ਬੁੱਢਾ ਹੋਵੇਂਗਾ, ਫਿਰ ਤੂੰ ਮਰੇਂਗਾ। ਤੇ ਹਿੰਦੁਸਤਾਨ ਦੇ ਰਿਸ਼ੀ ਨੇ ਸੋਚਿਆ, ਜਿੱਥੋਂ ਲੰਘ ਕੇ ਆਇਆ ਫਿਰ ਲੰਘਣਾ, ਜੋ ਕੁਝ ਕਰ ਚੁੱਕੇ ਹਾਂ ਫਿਰ ਕਰਨਾ। ਇਹ ਬਹੁਤ ਵੱਡਾ ਦੁੱਖ ਸਮਝ ਲਿਆ, ਜੋ ਕਰ ਚੁੱਕੇ ਹਾਂ ਹੇ ਪ੍ਰਭੂ ਨਹੀਂ ਕਰਨਾ, ਜਿੱਥੋਂ ਲੰਘ ਚੁੱਕੇ ਹਾਂ ਹੇ ਪ੍ਰਭੂ ਤੂੰ ਬਖਸ਼ਿਸ਼ ਕਰ, ਉੱਥੋਂ ਨਾ ਲੰਘੀਏ। ਅਰਦਾਸ ਕਰਨ ਦਾ ਢੰਗ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਸਾਨੂੰ ਸਿਖਾਇਆ, ਪ੍ਰਭ ਜਨਮ ਮਰਨ ਨਿਵਾਰ ਹਾਰ ਪਰਿਓ ਦੁਆਰ। ਤੇਰੇ ਦੁਆਰ ਤੇ, ਦੁਨੀਆ ਦੇ ਦੁਆਰਾਂ ਤੋਂ ਹਾਰ ਕੇ ਥੱਕ ਕੇ ਤੇਰੇ ਦੁਆਰ ਤੇ ਆਇਆ ਤੇ ਤੂੰ ਜਨਮ ਤੇ ਮਰਨ ਦੀ ਨਿਵਰਤੀ ਕਰ ਦੇ। ਫਲ ਦੱਸਦੇ ਨੇ ਜੈਦੇਵ ਜੀ ਮਹਾਰਾਜ, ਨਾਮ ਜਪਣ ਦਾ ਕੀ ਹੈ? ਨਾਦਾਨੋਦ ਜਸ ਸਿਮਰੈਨ ਜਨਮ ਜਰਾ ਮਰਨ ਭੈਨ। ਨਹੀਂ ਹੁੰਦਾ ਜਿਹਦੇ ਸਿਮਰਨ ਕਰਨ ਦੇ ਨਾਲ ਜਨਮ ਦਾ ਦੁੱਖ, ਮਰਨ ਦਾ ਦੁੱਖ ਤੇ ਬੁਢੇਪੇ ਦਾ।
ਇਹ ਦੁੱਖ ਨਹੀਂ ਹੁੰਦਾ। ਇਹ ਨਹੀਂ ਆਖਿਆ ਗਿਆ ਕਿ ਜਿਹੜਾ ਨਾਮ ਜਪਦਾ ਉਹਦੇ ਘਰ ਕੰਚਨ ਦੇ ਮਹਿਲ ਲੱਗ ਜਾਂਦੇ ਨੇ, ਕਰੋੜਾਂਪਤੀ ਬਣ ਜਾਂਦਾ, ਫਿਰ ਕਬੀਰ ਕਿਉਂ ਨਹੀਂ ਬਣਿਆ, ਰਵਿਦਾਸ ਕਿਉਂ ਨਹੀਂ ਬਣਿਆ? ਪਤਾ ਕਬੀਰ ਦੀ ਹਾਲਤ ਕੀ ਸੀ? ਮੁਸ ਮੁਸ ਰੋਵੇ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੇ ਰਵਿਦਾਸ। ਸੰਸਾਰ ਨਾਲ ਨਾ ਜੋੜਿਆ ਕਰੋ ਨਾਮ ਦੇ ਰਸ ਨੂੰ। ਔਰ ਜਿਹੜੇ ਗੁਣੀ ਗਿਆਨੀ ਜਾਂ ਸੰਤ ਮਹੰਤ ਇਸ ਤਰੀਕੇ ਨਾਲ ਜੋੜਨ ਦੀ ਕੋਸ਼ਿਸ਼ ਕਰਨ, ਝੂਠਾ ਲੋਕ ਤੁਹਾਨੂੰ ਦੇਣ, ਤੁਹਾਨੂੰ ਰਜੋ ਗੁਣੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਤੁਹਾਨੂੰ ਤਮੋ ਗੁਣੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਸਤੋ ਗੁਣੀ ਤੇ ਪਰਮ ਪਦ ਦੀ ਝਲਕ ਨਹੀਂ ਦਿਖਾਉਂਦੇ। ਇਤਨੀ ਗੱਲ ਕਰ, ਪਰਮ ਪਦ ਇੱਕ ਗੱਲ ਕੁਝ ਹੋਰ, ਉਹ ਰਸ ਹੈ, ਕਹਿਣ ਨਾ ਜਾਈ ਅਚਰਜ ਵਿਸਮਾਦ। ਉਸ ਪਦ ਤੱਕ ਪਹੁੰਚਦੇ ਹਾਂ, ਕਿਉਂਕਿ ਉਹ ਸਤੋ ਗੁਣ ਤੇ ਵੀ ਅੱਗੇ ਕੋਈ ਸਤਗੁਣ ਵੀ ਉਂਝ ਮਾਇਆ ਹੈ। ਰਜਗੁਣ ਤਮਗੁਣ ਸਤਗੁਣ ਕਹੀਏ ਇਹ ਤੇਰੀ ਸਭ ਮਾਇਆ। ਤਮੋ ਗੁਣੀ ਮਾਇਆ ਵਿੱਚ ਹੈ, ਰਜੋ ਗੁਣੀ ਮਾਇਆ ਵਿੱਚ ਹੈ, ਸਤੋ ਗੁਣੀ ਮਾਇਆ ਵਿੱਚ ਹੈ। ਪਰਮ ਪਦ ਤੱਕ ਜੋ ਪਹੁੰਚ ਗਿਆ, ਮਾਇਆ ਤੋਂ ਉੱਚਾ ਹੋ ਗਿਆ, ਸੰਸਾਰ ਤੋਂ ਉੱਚਾ ਹੋ ਗਿਆ। ਤੇ ਜਦ ਸੰਸਾਰ ਤੋਂ ਉੱਚਾ ਹੋ ਗਿਆ, ਹੁਣ ਸੰਸਾਰ ਵਿੱਚ ਨਹੀਂ ਆਇਆ। ਆਸਾ ਬੱਤਾ ਆਵੇ ਜਾਏ, ਹੁਣ ਸੰਸਾਰ ਦੀ ਆਸਾ ਹੀ ਨਹੀਂ ਰਹੀ, ਸੰਸਾਰ ਨਾਲ ਕੋਈ ਡੋਰੀ ਨਹੀਂ, ਅਗਾਂਹ ਜਾਏਗਾ, ਅਗਲੀ ਦੁਨੀਆ ਜਾਏਗਾ। ਸਤੋ ਗੁਣੀ ਜਿਹੜਾ ਮਨੁੱਖ ਹੈ, ਇਹ ਸੰਸਾਰ ਨੂੰ ਪਾਰ ਕਰ ਗਿਆ, ਪਰ ਕਿਨਾਰੇ ਤੇ ਖੜਾ ਹੈ, ਪਾਰਲੇ ਕਿਨਾਰੇ ਤੇ। ਛੱਡਿਆ ਨਹੀਂ ਇਸਨੇ ਸੰਸਾਰ, ਲੇਕਿਨ ਸੰਸਾਰ ਲੰਘ ਗਿਆ, ਘੁੰਮਣ ਘੇਰੀਆਂ ਤੋਂ ਲੰਘ ਗਿਆ, ਛੱਲਾਂ ਤੋਂ ਲੰਘ ਗਿਆ। ਤੇ ਜਿਹੜਾ ਰਜੋਗੁਣੀ ਹੈ, ਇਹ ਭਵ ਸਾਗਰ ਦੇ ਵਿੱਚ ਹੈ, ਘੁੰਮਣ ਘੇਰੀਆਂ ਦੇ ਵਿੱਚ ਹੈ। ਤੇ ਜਿਹੜਾ ਤਮੋਗੁਣੀ ਹੈ, ਇਹ ਤੇ ਲੰਘਿਆ ਹੀ ਨਹੀਂ, ਇਹਨੇ ਤੇ ਪੈਰ ਹੀ ਨਹੀਂ ਪਾਇਆ, ਇਹ ਤੇ ਇਸ ਮਾਰਗ ਦਾ ਪਾਂਧੀ ਨਹੀਂ, ਇਹ ਤੇ ਚੱਲਣ ਵਾਲਾ ਹੀ ਨਹੀਂ। ਇਸ ਵਾਸਤੇ ਸਭ ਤੋਂ ਵੱਡੀ ਜਿਹੜੀ ਪੀੜਾ ਝੇਲਣੀ ਪੈਂਦੀ ਹੈ ਤਮੋਗੁਣੀ, ਉਸ ਤੋਂ ਘੱਟ ਰਜੋਗੁਣੀ ਨਾਲ, ਕਿਉਂਕਿ ਕੁਝ ਕਰਦਾ ਹੈ ਤੇ ਕੁਝ ਮੰਗਦਾ ਹੈ, ਤੇ ਜਦ ਕੁਝ ਕਰਦਾ ਹੈ ਤਾਂ ਇਸ ਦੀ ਮੰਗ ਕੁਝ ਪੂਰੀ ਵੀ ਹੁੰਦੀ। ਕੁਝ ਕਰਦਾ ਹੈ, ਕੁਝ ਬੀਜ ਬੀਜਦਾ ਹੈ, ਕੁਝ ਕੌਮ ਦੀ ਭਲਾਈ ਕਰਦਾ ਹੈ, ਕੁਝ ਦੇਸ਼ ਦੀ ਭਲਾਈ ਕਰਦਾ ਹੈ, ਕੁਝ ਸ਼ਰੀਕਾਂ ਦੀ ਭਲਾਈ ਕਰਦਾ ਹੈ, ਕੋਈ ਪੜੋਸੀਆਂ ਦੀ ਭਲਾਈ ਕਰਦਾ ਹੈ, ਕੁਝ ਪੁੰਨ ਕਰਦਾ ਹੈ, ਉਹਦੇ ਬਦਲੇ ਅਗਰ ਕੁਝ ਮੰਗਦਾ ਹੈ ਤਾਂ ਉਸ ਨੂੰ ਮਿਲਦਾ ਵੀ ਹੈ। ਇਸ ਵਾਸਤੇ ਤਮੋ ਗੁਣੀ ਨਾਲੋਂ ਕੁਝ ਥੋੜਾ ਜਿਹਾ ਸੁਖੀ ਹੈ, ਪਰ ਜ਼ਿਆਦਾ ਸੁਖੀ ਹੈ ਸਤੋ ਗੁਣੀ। ਕਰਮਾਂ ਨੂੰ ਭਾਗ ਲੱਗਿਆ ਤਾਂ ਠੀਕ, ਨਹੀਂ ਭਾਗ ਲੱਗਿਆ ਤਾਂ ਵੀ ਠੀਕ। ਬੀਜ ਬੀਜੇ ਸਨ ਜ਼ਮੀਨ ਦੇ ਵਿੱਚ, ਫਲ ਤੱਕ ਆਪਣੇ ਨੇ ਤੇ ਠੀਕ, ਨਹੀਂ ਆਪਣੇ ਤਾਂ ਵੀ ਠੀਕ। ਲੇਕਿਨ ਇਤਨਾ ਬੋਧ ਹੈ ਮੈਂ ਬੀਜ ਬੀਜਿਆ ਸੀ। ਪਰਮ ਪਦ ਤੱਕ ਜਿਹੜਾ ਪਹੁੰਚਿਆ ਉਹਨੂੰ ਇਹ ਵੀ ਬੋਧ ਨਹੀਂ ਕਿ ਮੈਂ ਕੁਝ ਕਰ ਰਿਹਾ। ਉਹ ਕਹਿੰਦਾ ਨਹੀਂ, ਹੋ ਰਿਹਾ, ਸਭ ਕੁਝ ਹੋ ਰਿਹਾ, ਮੈਂ ਨਹੀਂ ਕਰ ਰਿਹਾ। ਹਮਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਹੈ ਸੋ। ਪਰਮ ਪਦ ਤੱਕ ਜੋ ਪਹੁੰਚਿਆ ਨਹੀਂ, ਅਸੀਂ ਤੇ ਕੁਝ ਕਰਦੇ ਹੀ ਨਹੀਂ, ਸਭ ਰਾਮ ਕਰ ਰਹੇ, ਸਭ ਈਸ਼ਵਰ ਕਰ ਰਿਹਾ, ਸਭ ਪਰਮਾਤਮਾ ਕਰ ਰਿਹਾ। ਇੱਥੇ ਤੱਕ ਜੋ ਪਹੁੰਚਦਾ ਹੈ ਬੰਦਾ, ਜਨਮ ਤੇ ਮਰਨ ਤੋਂ ਰਹਿਤ ਹੋ ਜਾਂਦਾ ਹੈ। ਔਰ ਇੱਥੇ ਬੈਠਿਆਂ ਬੈਠਿਆਂ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਵੀ ਅਸੀਂ ਤਮੋ ਗੁਣ ਦੇ ਸਿੰਘਾਸਣ ਤੇ ਬੈਠੇ ਹਾਂ ਕਿ ਰਜੋ ਗੁਣ ਦੇ ਜਾਂ ਸਤੋ ਗੁਣ ਦੇ ਜਾਂ ਪਰਮ ਪਦ ਨੂੰ ਛੂ ਗਏ। ਆਪਣੇ ਦੇਸ਼ ਵਿੱਚ, ਵਿਦੇਸ਼ਾਂ ਵਿੱਚ ਘੁੰਮਦੇ ਆਇਆ ਮੈਂ ਸਤੋ ਗੁਣੀਆਂ ਦੇ ਦਰਸ਼ਨ ਕੀਤੇ ਨੇ, ਰਜੋ ਗੁਣੀਆਂ ਦੇ ਵੀ ਕੀਤੇ ਨੇ, ਤਮੋ ਗੁਣੀਆਂ ਦੇ ਵੀ ਰੱਜ ਕੇ ਕੀਤੇ ਨੇ।
ਪਰਮ ਪਦ ਬ੍ਰਹਮ ਗਿਆਨੀਆਂ ਨੂੰ ਵੇਖਣ ਵਾਸਤੇ ਅੱਖਾਂ ਤਰਸ ਗਈਆਂ। ਕਦੀ ਕਦਾਈ ਕਿਸੇ ਐਸੇ ਪੁਰਸ਼ ਦੇ ਜ਼ਰੂਰ ਦਰਸ਼ਨ ਹੋ ਜਾਂਦੇ ਨੇ ਜਿਹਨੇ ਸੰਸਾਰ ਨੂੰ ਪਾਰ ਕੀਤਾ ਹੈ, ਪਰ ਕੰਢੇ ਤੇ, ਪਾਰਲੇ ਕਿਨਾਰੇ ਤੇ ਹੈ, ਬਿਲਕੁਲ ਸੰਸਾਰ ਨੂੰ ਉਸਨੇ ਛੱਡਿਆ ਨਹੀਂ। ਉਸ ਤੋਂ ਬੜੀ ਪ੍ਰੇਰਨਾ ਮਿਲ ਜਾਂਦੀ, ਉਸ ਸਤੋਗੁਣੀ ਤੋਂ ਮਿਲਦੇ ਨੇ, ਹਰ ਮੁਲਕ ਦੇ ਵਿੱਚ ਨੇ, ਹਰ ਸ਼ਹਿਰ ਦੇ ਵਿੱਚ। ਪਰ ਤਮੋ ਗੁਣੀ ਤੇ ਰਜੋ ਗੁਣੀਆਂ, ਰਜੋ ਗੁਣੀ ਰਾਜਸੀ ਬੰਦੇ, ਰਾਜਨੀਤਿਕ ਬੰਦੇ ਦਾ ਪਤਾ ਕੀ ਮਤਲਬ ਹੁੰਦਾ? ਕੁਝ ਕਰਦਾ ਪਿਆ ਪਰ ਮੰਗ ਉਸ ਦੀ ਬੜੀ ਹੈ। ਇਹ ਨਾ ਸਮਝਣਾ ਉਹ ਸੇਵਾ ਪਿਆ ਕਰਦਾ ਕੌਮ ਦੀ, ਦੇਸ਼ ਦੀ, ਧਰਮ ਦੀ, ਗੁਰਦੁਆਰੇ ਦੀ, ਬਦਲੇ 'ਚ ਮੰਗ ਹੈ ਉਸਦੀ, ਬੜੀ ਪਰਬਲ ਮੰਗ ਹੈ। ਰਜੋ ਗੁਣੀ। ਤਮੋ ਗੁਣੀ ਕਰਨਾ ਕੁਛ ਨਹੀਂ, ਮੰਗ ਬੜੀ ਹੈ। ਸਤੋ ਗੁਣੀ ਬਹੁਤ ਕੁਛ ਕਰੇਗਾ, ਬਹੁਤ ਕੁਛ ਕਰੇਗਾ, ਮੰਗ ਨਹੀਂ, ਪਰ ਇਤਨਾ ਪਤਾ ਹੈ ਮੈਂ ਕੀਤਾ, ਮੈਂ ਕੀਤਾ। ਪਰ ਪਰਮ ਪਦ ਤੱਕ ਪਹੁੰਚਿਆ ਹੋਇਆ ਮਨੁੱਖ, ਉਹਨੂੰ ਪਤਾ ਵੀ ਨਹੀਂ ਮੈਂ ਕੁਛ ਕੀਤਾ, ਹੋ ਰਿਹਾ, ਉਸ ਤੋਂ ਸਭ ਕੁਝ ਹੋ ਰਿਹਾ। ਇੱਕ ਛੋਟੀ ਜਿਹੀ ਗਾਥਾ ਮੈਨੂੰ ਚੇਤੇ, ਸਿਰਫ 1 ਮਿੰਟ 'ਚ ਕਹਿ ਕੇ ਮੈਂ ਸਮਾਪਤੀ ਕਰਾਂ। ਇੱਕ ਫਕੀਰ ਸਾਧਨਾ ਦੇ ਸੀ, ਤਪੱਸਿਆ ਦੇ ਵਿੱਚ ਭਾਗ ਲੱਗਿਆ ਉਸ ਦੀ ਤਪੱਸਿਆ ਨੂੰ, ਉਹਦੀ ਸਾਧਨਾ ਨੂੰ। ਦੇਵਤੇ ਪ੍ਰਗਟ ਹੋਏ, ਕਹਾਣੀ ਇੰਜ ਕਹਿੰਦੀ ਹੈ। ਦੇਵਤਿਆਂ ਨੇ ਕਿਹਾ, ਰਿਸ਼ੀ ਕੁਛ ਮੰਗ ਲੈ, ਮਹਾਤਮਾ ਕੁਛ ਮੰਗ ਲੈ। ਮਹਾਤਮਾ ਦੀ ਅੱਖਾਂ ਖੁੱਲੀਆਂ, ਕਹਿੰਦਾ ਜਦ ਮੇਰਾ ਹਿਰਦਾ ਮੰਗ ਨਾਲ ਭਰਿਆ ਹੋਇਆ ਸੀ ਉਦੋਂ ਤੁਸੀਂ ਕਦੇ ਨਹੀਂ ਆਖਿਆ ਕੁਛ ਮੰਗ ਲੈ, ਮੰਗ ਲੈ, ਤੇ ਹੁਣ ਤਪੱਸਿਆ ਕਰਦਿਆਂ ਕਰਦਿਆਂ ਜਦ ਅੰਦਰ ਕੋਈ ਮੰਗ ਰਹੀ ਨਹੀਂ ਤੇ ਤੁਸੀਂ ਅੱਜ ਪ੍ਰਗਟ ਹੋਏ ਹੋ ਤੇ ਕਹਿੰਦੇ ਮੰਗ ਲੈ। ਅੱਜ ਕਹਿੰਦੇ ਹੋ ਜਦ ਅੰਦਰ ਕੋਈ ਮੰਗ ਹੀ ਨਹੀਂ ਰਹੀ, ਤੇ ਜਦ ਅੰਦਰ ਬੜੀ ਮੰਗ ਸੀ ਤੁਸੀਂ ਕਦੇ ਨਹੀਂ ਪ੍ਰਗਟ ਹੋਏ, ਤੁਸੀਂ ਕਦੇ ਨਹੀਂ ਆਖਿਆ। ਉਹ ਦੇਵਤੇ ਕਹਿਣ ਲੱਗੇ, ਠੀਕ ਹੈ, ਭਾਵੇਂ ਤੇਰੇ ਅੰਦਰ ਕੋਈ ਮੰਗ ਨਹੀਂ, ਪਰ ਫਿਰ ਵੀ ਤੂੰ ਕੁਛ ਮੰਗ, ਕਿਉਂਕਿ ਅਸੀਂ ਆਏ ਹਾਂ, ਅਸੀਂ ਕੁਛ ਦੇਣਾ ਚਾਹੁੰਦੇ ਹਾਂ, ਸਾਨੂੰ ਖਾਲੀ ਨਾ ਲੌਟਾ। ਉਹ ਰਿਸ਼ੀ ਕਹਿਣ ਲੱਗਾ, ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਮੈਂ ਦੇਖਦਾ ਅੰਦਰ ਕੋਈ ਮੰਗ ਨਹੀਂ, ਇਸ ਵਾਸਤੇ ਤੁਹਾਨੂੰ ਜੋ ਕੁਛ ਚੰਗੀ ਲੱਗੇ ਚੀਜ਼ ਮੇਰੀ ਝੋਲੀ 'ਚ ਪਾ ਜਾਓ, ਮੇਰੀ ਮੰਗ ਨਹੀਂ। ਉਹ ਦੇਵਤੇ ਕਹਿਣ ਲੱਗੇ, ਫਿਰ ਅਸੀਂ ਤੈਨੂੰ ਵਰ ਦਿੰਦੇ ਹਾਂ, ਤੂੰ ਜਿਸ ਮੂਰਖ ਦੇ ਸਿਰ ਤੇ ਹੱਥ ਰੱਖੇਂਗਾ ਨਾ ਸਿਆਣਾ ਹੋ ਜਾਏਗਾ, ਜਿਸ ਬਿਮਾਰ ਦੇ ਸਿਰ ਤੇ ਹੱਥ ਰੱਖੇਂਗਾ ਤੰਦਰੁਸਤ ਹੋ ਜਾਏਗਾ, ਜਿਸ ਕੰਗਾਲ ਦੀ ਪਿੱਠ ਤੇ ਹੱਥ ਰੱਖੇਂਗਾ ਧਨਾਢ ਹੋ ਜਾਏਗਾ। ਅਸੀਂ ਤੇਰੇ ਹੱਥਾਂ ਨੂੰ ਇਹ ਬਰਕਤ ਦਿੰਦੇ। ਵਰ ਦੇ ਕੇ ਜੋ ਦੇਵਤੇ ਜਾਣ ਲੱਗੇ, ਫਕੀਰ ਨੇ ਰੋਕਿਆ, ਆਖੇ ਨਹੀਂ ਚਾਹੀਦਾ, ਇਹ ਵਰ ਨਹੀਂ ਚਾਹੀਦਾ। ਤੇ ਦੇਵਤੇ ਕਹਿਣ ਲੱਗੇ, ਕਿਆ ਤੂੰ ਇਹ ਨਹੀਂ ਚਾਹੁੰਦਾ ਕਿ ਕੋਈ ਮੂਰਖ ਸਿਆਣਾ ਹੋ ਜਾਏ, ਕੋਈ ਬਿਮਾਰ ਤੰਦਰੁਸਤ ਹੋ ਜਾਏ, ਕੋਈ ਕੰਗਾਲ ਧਨਾਢ ਹੋ ਜਾਏ, ਕਿਆ ਤੂੰ ਨਹੀਂ ਚਾਹੁੰਦਾ? ਕਹਿੰਦਾ ਮੈਂ ਚਾਹੁੰਦਾ, ਮੈਂ ਤੇ ਚਾਹੁੰਦਾ ਬਿਮਾਰ ਤੰਦਰੁਸਤ ਹੋ ਜਾਏ, ਮੈਂ ਤੇ ਚਾਹੁੰਦਾ ਮੂਰਖ ਸਿਆਣੇ ਹੋ ਜਾਣ, ਮੈਂ ਤੇ ਚਾਹੁੰਦਾ ਜਗਤ ਵਿੱਚ ਕੋਈ ਨਿਰਧਨ ਨਾ ਹੋਵੇ, ਸਭ ਦੀਆਂ ਲੋੜਾਂ ਪੂਰੀਆਂ ਹੋਣ। ਫਿਰ ਇਹ ਤੂੰ ਸਾਡਾ ਵਰ ਕਿਉਂ ਨਹੀਂ ਲੈਂਦਾ? ਕਹਿੰਦਾ ਇਹ ਮੇਰੇ ਹੱਥ ਰੱਖਣ ਨਾਲ ਨਾ ਹੋਵੇ, ਮੈਂ ਜਿੱਥੋਂ ਲੰਘ ਜਾਵਾਂ ਨਾ ਤੇ ਮੇਰੀ ਜਿਹੜੀ ਛਾਇਆ ਨਾ, ਇਹ ਛਾਇਆ ਜਿਸ ਜਿਸ ਤੇ ਪਵੇ ਕੰਗਾਲ ਧਨਾਢ ਹੋ ਜਾਣ, ਮੂਰਖ ਸਿਆਣੇ ਹੋ ਜਾਣ।
ਬਿਮਾਰ ਤੰਦਰੁਸਤ ਹੋ ਜਾਣ, ਮੈਨੂੰ ਨਾ ਪਤਾ ਹੋਵੇ ਕਿ ਮੇਰੀ ਛਾਇਆ ਨਾਲ ਕੌਣ ਸਿਆਣਾ ਬਣ ਗਿਆ, ਕੌਣ ਧਨਾਢ ਬਣ ਗਿਆ, ਕੌਣ ਤੰਦਰੁਸਤ ਹੋ ਗਿਆ, ਮੈਨੂੰ ਨਾ ਪਤਾ ਚੱਲੇ। ਕਹਾਣੀ ਬੜੀ ਪਿਆਰੀ ਹੈ। ਯਕੀਨ ਜਾਣੋ, ਸੰਸਾਰ ਵਿੱਚ ਇਸ ਤਰ੍ਹਾਂ ਦੀ ਭਲਾਈ ਜਿਨ੍ਹਾਂ ਮਨੁੱਖਾਂ ਨੇ ਕੀਤੀ, ਉਹਨਾਂ ਨੂੰ ਕੋਈ ਪਤਾ ਨਹੀਂ ਸੀ। ਜਿਸ ਗਲੀ ਚੋਂ ਲੰਘ ਗਏ, ਜਿਸ ਦੇਸ਼ ਚੋਂ ਲੰਘ ਗਏ, ਜਿਸ ਸ਼ਹਿਰ ਚੋਂ ਲੰਘ ਗਏ, ਲੋਕੀ ਮਾਲਾ ਮਾਲ ਹੋ ਗਏ, ਲੋਕੀ ਧਨਾਢ ਹੋ ਗਏ, ਲੋਕੀ ਆਤਮਿਕ ਸੰਪਦਾ ਦੀ ਦੌਲਤ ਨਾਲ ਧਨਾਢ ਹੋ ਗਏ, ਬਿਮਾਰ ਤੰਦਰੁਸਤ ਹੋ ਗਏ, ਕੋਹੜੀ ਰਾਜ਼ੀ ਹੋ ਗਏ, ਦੈਂਤ ਜਿਹੜੇ ਸਨ ਫਰਿਸ਼ਤੇ ਹੋ ਗਏ, ਦੇਵਤੇ ਹੋ ਗਏ। ਇਹ ਹਕੀਕਤ ਹੈ, ਇਹ ਸੱਚਾਈ ਹੈ। ਪਰ ਜਿਹੜਾ ਬਾਰ-ਬਾਰ ਇਹ ਦਾਅਵਾ ਕਰੇ ਮੈਂ ਦੇਸ਼ ਦੀ ਇਤਨੀ ਭਲਾਈ ਕੀਤੀ, ਕੌਮ ਦੀ ਇਤਨੀ ਭਲਾਈ ਕੀਤੀ ਹੈ, ਦੇਸ਼ ਨੇ ਕੀ ਕੀਤਾ ਮੇਰੇ ਖਾਤਰ, ਕੌਮ ਨੇ ਕੀ ਕੀਤਾ, ਇਹ ਤਮੋ ਗੁਣੀ ਹੈ, ਰਜੋ ਗੁਣੀ ਹੈ, ਔਰ ਕੁਛ ਇਹ ਸਤੋ ਗੁਣੀ ਹੈ, ਇਹ ਪਰਮ ਪਦ ਤੱਕ ਪਹੁੰਚਿਆ ਨਹੀਂ। ਵਾਸਤਵਿਕ ਹੈ ਦੁਨੀਆ ਦੀ ਭਲਾਈ ਉਹਨਾਂ ਮਨੁੱਖਾਂ ਨੇ ਕੀਤੀ ਹੈ ਜਿਨ੍ਹਾਂ ਨੂੰ ਕਦੀ ਬੋਧ ਵੀ ਨਹੀਂ ਰਿਹਾ ਕਿ ਅਸੀਂ ਭਲਾਈ ਕੀਤੀ। ਉਹ ਕਹਿੰਦੇ ਨਹੀਂ ਹੋ ਰਿਹਾ, ਅਸੀਂ ਕੀਤੀ ਨਹੀਂ, ਹੋ ਰਿਹਾ, ਸਭ ਕੁਝ ਹੋ ਰਿਹਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ, ਕਰ ਹੈ ਰਾਮ ਹੋਏ ਹੈ ਸੋਏ, ਹਮਰਾ ਕੀਆ ਕਛੂ ਨਾ। ਸਾਡੇ ਕੀਤਿਆਂ ਕੀ ਹੈ? ਕੁਝ ਵੀ ਨਹੀਂ, ਸਭ ਰਾਮ ਕਰ ਰਿਹਾ ਹੈ, ਸਭ ਗੋਬਿੰਦ ਕਰ ਰਿਹਾ ਹੈ। ਔਰ ਇਸ ਅਵਸਥਾ ਤੇ ਪਹੁੰਚ ਕੇ ਜੋ ਆਨੰਦ ਹੈ, ਜੋ ਰਸ ਹੈ, ਗੁਰਬਾਣੀ ਉਸ ਨੂੰ ਅਕਥ ਕਹਿੰਦੀ ਹੈ। ਤੇ ਖਿਮਾ ਕਰਨੀ, ਮੈਂ ਮੂਰਖ ਦੀ ਰਸਨਾ ਕੀ ਕਥਨ ਕਰੇਗੀ ਜਦ ਗੁਰਬਾਣੀ ਕਹਿੰਦੀ ਹੈ ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਏ। ਤੇ ਜਿੱਥੇ ਸਤਿਗੁਰਾਂ ਦੀ ਬਾਣੀ ਕਹਿ ਦੇਵੇ ਉਹ ਰਸ ਪਰਮ ਪਦ ਦੀ ਵਿਆਖਿਆ ਅਕਥ ਹੈ, ਤਾਂ ਖਿਮਾ ਕਰਨੀ, ਜਦ ਅਕਥ ਹੈ ਤਾਂ ਫਿਰ ਕੋਈ ਕਥਨ ਨਹੀਂ ਕਰ ਸਕਦਾ। ਲੇਕਿਨ ਮਨੁੱਖ ਦੀ ਮੰਜ਼ਿਲ ਇਹੀ ਹੈ।